ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਲਿਬਰਲ ਸਰਕਾਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਆਪਣਾ ਪਹਿਲਾ ਫੈਡਰਲ ਬਜਟ ਪੇਸ਼ ਕਰੇਗੀ ਅਤੇ ਇਹ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਇਹ ਤਰੀਕ ਪਿਛਲੇ ਦੱਸੇ ਸਮੇਂ ਦੇ ਨਾਲੋਂ ਥੋੜ੍ਹੀ ਦੇਰੀ ਵਾਲੀ ਹੈ, ਕਿਉਂਕਿ ਮਾਰਕ ਕਾਰਨੀ ਨੇ ਮਈ ਦੇ ਵਿੱਚ ਕਿਹਾ ਸੀ ਕਿ ਬਜਟ ਅਕਤੂਬਰ ਦੇ ਵਿੱਚ ਆਵੇਗਾ ਅਤੇ ਹਾਲ ਹੀ ਦੇ ਵਿੱਚ ਕਈ ਮੰਤਰੀ ਵੀ ਇਹੀ ਗੱਲ ਕਹਿ ਰਹੇ ਸਨ। ਹਾਊਸ ਲੀਡਰ ਸਟੀਫਨ ਮੈਕਨੀਨ ਨੂੰ ਵੀ ਕਿਹਾ ਗਿਆ ਸੀਗਾ ਕਿ ਬਜਟ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ ਦੇ ਵਿੱਚ ਲਿਆਉਣ ਦਾ ਫੈਸਲਾ ਕਰ ਦਿੱਤਾ ਗਿਆ ਹੈ। ਆਮ ਤੌਰ ਉੱਤੇ ਫੈਡਰਲ ਬਜਟ ਹਰ ਸਾਲ ਸਪਰਿੰਗ ਦੇ ਵਿੱਚ ਆਉਂਦਾ ਹੈ, ਪਰ ਅਪ੍ਰੈਲ ਦੇ ਵਿੱਚ ਹੋਈ ਚੋਣ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਦੇ ਲਈ ਹੀ ਚੱਲਿਆ ਸੀ, ਇਸ ਲਈ ਇਸ ਵਾਰੀ ਬਜਟ ਨੂੰ ਫੋਲ ਤੱਕ ਖਿੱਚਣਾ ਪਿਆ। ਦੱਸਦੀ ਇਸ ਵਾਰ ਦੀ ਸਰਕਾਰ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਵਿੱਤ ਮੰਤਰੀ ਸ਼ੈਂਪੇਨ ਦੋਵਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਦੇ ਲਈ ਕਿਹਾ ਹੈ ਅਤੇ ਰੈਗੂਲੇਸ਼ਨਾਂ ਨੂੰ ਵੀ ਘਟਾਉਣ ਦੇ ਲਈ ਗੱਲ ਕੀਤੀ ਹੈ। ਸ਼ੈਂਪਨ ਨੇ ਸਰਕਾਰੀ ਅਧਿਕਾਰੀਆਂ ਨੂੰ ਇਹ ਵੀ ਕਿਹਾ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ, ਕਿਉਂਕਿ ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ ਦੇ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਦੀ ਕਟੌਤੀ ਕੀਤੀ ਜਾਵੇ ਤੇ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਦਸ ਪ੍ਰਤੀਸ਼ਤ ਅਤੇ ਦੋ ਹਜ਼ਾਰ ਅਠਾਈ ਉਨੱਤੀ ਵਿੱਚ ਪੰਦਰਾਂ ਪ੍ਰਤੀਸ਼ਤ ਦੀ ਕਟੌਤੀ ਹੋਵੇ।
We're gonna present a great budget in this House on the fourth of November, Mister Speaker. This is gonna be a generational investment in our future. We're gonna build this country, Mister Speaker. We're gonna protect our communities. We're gonna empower Canadians. We're gonna build the strongest economy in the G seven. We're gonna build this country like never before. We're gonna build the Canada of the, front, the twenty-first century. Mister Speaker, we are the, we are the true North, strong and free.
ਦੂਜੇ ਪਾਸੇ ਮਾਰਕ ਕਾਰਨੀ ਨੇ ਵਧੇ ਹੋਏ ਘਾਟੇ ਦੇ ਪਿੱਛੇ ਕਈ ਕਾਰਨ ਦੱਸੇ ਨੇ, ਜਿਵੇਂ ਕਿ ਅਮਰੀਕੀ ਟੈਰਿਫ ਕਾਰਨ ਉਦਯੋਗਾਂ ਦੇ ਲਈ ਦਿੱਤਾ ਗਿਆ ਸਹਾਇਤਾ ਪੈਕੇਜ, ਓਨਟਾਰੀਓ ਦੇ ਵਿੱਚ ਵਾਧੂ ਖਰਚੇ ਦੀ ਵਚਨਬੱਧਤਾ ਅਤੇ ਆਮਦਨ ਟੈਕਸ ਦੇ ਵਿੱਚ ਕਟੌਤੀ। ਇੰਨਾ ਹੀ ਨਹੀਂ, ਕਾਰਨੀ ਨੇ ਇਹ ਵੀ ਕਿਹਾ ਕਿ ਇਹ ਖਰਚੇ ਦੇ ਨਾਲ-ਨਾਲ ਦੇਸ਼ ਨੂੰ ਲੰਬੇ ਸਮੇਂ ਦੇ ਲਈ ਮਜ਼ਬੂਤ ਬਣਾਉਣਗੇ। ਤੇ ਵਿੱਤ ਮੰਤਰੀ ਸ਼ੈਂਪੇਨ ਨੇ ਵੀ ਕਿਹਾ ਕਿ ਸਰਕਾਰ ਆਪਰੇਸ਼ਨਲ ਖਰਚਿਆਂ ਅਤੇ ਪੂੰਜੀ ਨਿਵੇਸ਼ਾਂ ਦੇ ਵਿੱਚ ਫਰਕ ਕਰੇਗੀ। ਉਹ ਆਪਰੇਸ਼ਨਲ ਖਰਚੇ ਘਟਾਉਣ ਅਤੇ ਪੂੰਜੀ ਨਿਵੇਸ਼ ਵਧਾਉਣ ਦੇ ਹੱਕ ਵਿੱਚ ਨੇ। ਜ਼ਿਕਰਯੋਗ ਹੈ ਕਿ ਇਨ੍ਹਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਸ ਸਾਲ ਦਾ ਘਾਟਾ ਪਿਛਲੇ ਸਾਲ ਨਾਲੋਂ ਵੱਧ ਹੋਵੇਗਾ। ਪਿਛਲੀ ਵਾਰ ਜਦੋਂ ਸਰਕਾਰੀ ਹਿਸਾਬ ਕਿਤਾਬ ਸਾਹਮਣੇ ਆਏ ਸਨ ਤਾਂ ਘਾਟਾ ਇਕਾਹਠ ਪੁਆਇੰਟ ਨੌ ਬਿਲੀਅਨ ਡਾਲਰ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਲਿਬਰਲ ਸਰਕਾਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਆਪਣਾ ਪਹਿਲਾ ਫੈਡਰਲ ਬਜਟ ਪੇਸ਼ ਕਰੇਗੀ ਅਤੇ ਇਹ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਇਹ ਤਰੀਕ ਪਿਛਲੇ ਦੱਸੇ ਸਮੇਂ ਦੇ ਨਾਲੋਂ ਥੋੜ੍ਹੀ ਦੇਰੀ ਵਾਲੀ ਹੈ, ਕਿਉਂਕਿ ਮਾਰਕ ਕਾਰਨੀ ਨੇ ਮਈ ਦੇ ਵਿੱਚ ਕਿਹਾ ਸੀ ਕਿ ਬਜਟ ਅਕਤੂਬਰ ਦੇ ਵਿੱਚ ਆਵੇਗਾ ਅਤੇ ਹਾਲ ਹੀ ਦੇ ਵਿੱਚ ਕਈ ਮੰਤਰੀ ਵੀ ਇਹੀ ਗੱਲ ਕਹਿ ਰਹੇ ਸਨ। ਹਾਊਸ ਲੀਡਰ ਸਟੀਫਨ ਮੈਕਨੀਨ ਨੂੰ ਵੀ ਕਿਹਾ ਗਿਆ ਸੀਗਾ ਕਿ ਬਜਟ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ ਦੇ ਵਿੱਚ ਲਿਆਉਣ ਦਾ ਫੈਸਲਾ ਕਰ ਦਿੱਤਾ ਗਿਆ ਹੈ। ਆਮ ਤੌਰ ਉੱਤੇ ਫੈਡਰਲ ਬਜਟ ਹਰ ਸਾਲ ਸਪਰਿੰਗ ਦੇ ਵਿੱਚ ਆਉਂਦਾ ਹੈ, ਪਰ ਅਪ੍ਰੈਲ ਦੇ ਵਿੱਚ ਹੋਈ ਚੋਣ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਦੇ ਲਈ ਹੀ ਚੱਲਿਆ ਸੀ। ਇਸ ਲਈ ਇਸ ਵਾਰੀ ਬਜਟ ਨੂੰ ਫੋਲ ਤੱਕ ਖਿੱਚਣਾ ਪਿਆ। ਦੱਸ ਦਈਏ, ਇਸ ਵਾਰ ਦੀ ਸਰਕਾਰ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਵਿੱਤ ਮੰਤਰੀ ਸ਼ੈਂਪੇਨ ਦੋਵਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਦੇ ਲਈ ਕਿਹਾ ਹੈ ਅਤੇ ਰੈਗੂਲੇਸ਼ਨਾਂ ਨੂੰ ਵੀ ਘਟਾਉਣ ਦੇ ਲਈ ਗੱਲ ਕੀਤੀ ਹੈ। ਸ਼ੈਂਪਨ ਨੇ ਸਰਕਾਰੀ ਅਧਿਕਾਰੀਆਂ ਨੂੰ ਇਹ ਵੀ ਕਿਹਾ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ, ਕਿਉਂਕਿ ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ ਦੇ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਦੀ ਕਟੌਤੀ ਕੀਤੀ ਜਾਵੇ ਤੇ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਦਸ ਪ੍ਰਤੀਸ਼ਤ ਅਤੇ ਦੋ ਹਜ਼ਾਰ ਅਠਾਈ ਉਨੱਤੀ ਵਿੱਚ ਪੰਦਰਾਂ ਪ੍ਰਤੀਸ਼ਤ ਦੀ ਕਟੌਤੀ ਹੋਵੇ।
We're going to present a great budget in this House on the fourth of November, Mister Speaker. This is going to be a generational investment in our future. We're going to build this country, Mister Speaker. We're going to protect our communities. We're going to empower Canadians. We're going to build the strongest economy in the G seven. We're going to build this country like never before. We're going to build the Canada of the, fun, the twenty-first century. Mister Speaker, we are the, we are the true North, strong and free.
ਦੂਜੇ ਪਾਸੇ ਮਾਰਕ ਕਾਰਨੀ ਨੇ ਵਧੇ ਹੋਏ ਘਾਟੇ ਦੇ ਪਿੱਛੇ ਕਈ ਕਾਰਨ ਦੱਸੇ ਨੇ, ਜਿਵੇਂ ਕਿ ਅਮਰੀਕੀ ਟੈਰਿਫ ਕਾਰਨ ਉਦਯੋਗਾਂ ਦੇ ਲਈ ਦਿੱਤਾ ਗਿਆ ਸਹਾਇਤਾ ਪੈਕੇਜ, ਓਨਟਾਰੀਓ ਦੇ ਵਿੱਚ ਵਾਧੂ ਖਰਚੇ ਦੀ ਵਚਨਬੱਧਤਾ ਅਤੇ ਆਮਦਨ ਟੈਕਸ ਦੇ ਵਿੱਚ ਕਟੌਤੀ। ਇੰਨਾ ਹੀ ਨਹੀਂ, ਕਾਰਨੀ ਨੇ ਇਹ ਵੀ ਕਿਹਾ ਕਿ ਇਹ ਖਰਚੇ ਦੇ ਨਾਲ-ਨਾਲ ਦੇਸ਼ ਨੂੰ ਲੰਬੇ ਸਮੇਂ ਦੇ ਲਈ ਮਜ਼ਬੂਤ ਬਣਾਉਣਗੇ। ਤੇ ਵਿੱਤ ਮੰਤਰੀ ਸ਼ੈਂਪੇਨ ਨੇ ਵੀ ਕਿਹਾ ਕਿ ਸਰਕਾਰ ਆਪਰੇਸ਼ਨਲ ਖਰਚਿਆਂ ਅਤੇ ਪੂੰਜੀ ਨਿਵੇਸ਼ਾਂ ਦੇ ਵਿੱਚ ਫਰਕ ਕਰੇਗੀ। ਉਹ ਆਪਰੇਸ਼ਨਲ ਖਰਚੇ ਘਟਾਉਣ ਅਤੇ ਪੂੰਜੀ ਨਿਵੇਸ਼ ਵਧਾਉਣ ਦੇ ਹੱਕ ਵਿੱਚ ਨੇ। ਜ਼ਿਕਰਯੋਗ ਹੈ ਕਿ ਇਨ੍ਹਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਸ ਸਾਲ ਦਾ ਘਾਟਾ ਪਿਛਲੇ ਸਾਲ ਨਾਲੋਂ ਵੱਧ ਹੋਵੇਗਾ। ਪਿਛਲੀ ਵਾਰ ਜਦੋਂ ਸਰਕਾਰੀ ਹਿਸਾਬ ਕਿਤਾਬ ਸਾਹਮਣੇ ਆਏ ਸਨ ਤਾਂ ਘਾਟਾ ਇਕਾਹਠ ਪੁਆਇੰਟ ਨੌ ਬਿਲੀਅਨ ਡਾਲਰ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਲਿਬਰਲ ਸਰਕਾਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਆਪਣਾ ਪਹਿਲਾ ਫੈਡਰਲ ਬਜਟ ਪੇਸ਼ ਕਰੇਗੀ ਅਤੇ ਇਹ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਇਹ ਤਰੀਕ ਪਿਛਲੇ ਦੱਸੇ ਸਮੇਂ ਦੇ ਨਾਲੋਂ ਥੋੜ੍ਹੀ ਦੇਰੀ ਵਾਲੀ ਹੈ, ਕਿਉਂਕਿ ਮਾਰਕ ਕਾਰਨੀ ਨੇ ਮਈ ਦੇ ਵਿੱਚ ਕਿਹਾ ਸੀ ਕਿ ਬਜਟ ਅਕਤੂਬਰ ਦੇ ਵਿੱਚ ਆਵੇਗਾ ਅਤੇ ਹਾਲ ਹੀ ਦੇ ਵਿੱਚ ਕਈ ਮੰਤਰੀ ਵੀ ਇਹੀ ਗੱਲ ਕਹਿ ਰਹੇ ਸਨ। ਹਾਊਸ ਲੀਡਰ ਸਟੀਫਨ ਮੈਕਨੀਨ ਨੂੰ ਵੀ ਕਿਹਾ ਗਿਆ ਸੀਗਾ ਕਿ ਬਜਟ ਅਗਲੇ ਮਹੀਨੇ ਅਕਤੂਬਰ ਦੇ ਵਿੱਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ ਦੇ ਵਿੱਚ ਲਿਆਉਣ ਦਾ ਫੈਸਲਾ ਕਰ ਦਿੱਤਾ ਗਿਆ ਹੈ। ਆਮ ਤੌਰ ਉੱਤੇ ਫੈਡਰਲ ਬਜਟ ਹਰ ਸਾਲ ਸਪਰਿੰਗ ਦੇ ਵਿੱਚ ਆਉਂਦਾ ਹੈ, ਪਰ ਅਪ੍ਰੈਲ ਦੇ ਵਿੱਚ ਹੋਈ ਚੋਣ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਦੇ ਲਈ ਹੀ ਚੱਲਿਆ ਸੀ। ਇਸ ਲਈ ਇਸ ਵਾਰੀ ਬਜਟ ਨੂੰ ਫੋਲ ਤੱਕ ਖਿੱਚਣਾ ਪਿਆ।
ਦੱਸ ਦਈਏ, ਇਸ ਵਾਰ ਦੀ ਸਰਕਾਰ ਨੇ ਇਸ਼ਾਰਾ ਦਿੱਤਾ ਹੈ ਕਿ ਉਹ ਸਰਕਾਰੀ ਖਰਚਿਆਂ ਦੇ ਵਿੱਚ ਕਟੌਤੀ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਵਿੱਤ ਮੰਤਰੀ ਸ਼ੈਂਪੇਨ ਦੋਵਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਦੇ ਲਈ ਕਿਹਾ ਹੈ ਅਤੇ ਰੈਗੂਲੇਸ਼ਨਾਂ ਨੂੰ ਵੀ ਘਟਾਉਣ ਦੇ ਲਈ ਗੱਲ ਕੀਤੀ ਹੈ। ਸ਼ੈਂਪਨ ਨੇ ਸਰਕਾਰੀ ਅਧਿਕਾਰੀਆਂ ਨੂੰ ਇਹ ਵੀ ਕਿਹਾ ਹੈ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ, ਕਿਉਂਕਿ ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ ਦੇ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਦੀ ਕਟੌਤੀ ਕੀਤੀ ਜਾਵੇ ਤੇ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ ਦਸ ਪ੍ਰਤੀਸ਼ਤ ਅਤੇ ਦੋ ਹਜ਼ਾਰ ਅਠਾਈ ਉਨੱਤੀ ਵਿੱਚ ਪੰਦਰਾਂ ਪ੍ਰਤੀਸ਼ਤ ਦੀ ਕਟੌਤੀ ਹੋਵੇ।
We're going to present a great budget in this House on the fourth of November, Mister Speaker. This is going to be a generational investment in our future. We're going to build this country, Mister Speaker. We're going to protect our communities. We're going to empower Canadians. We're going to build the strongest economy in the G seven. We're going to build this country like never before. We're going to build the Canada of the, fun, the twenty-first century. Mister Speaker, we are the, we are the true North, strong and free.
ਦੂਜੇ ਪਾਸੇ ਮਾਰਕ ਕਾਰਨੀ ਨੇ ਵਧੇ ਹੋਏ ਘਾਟੇ ਦੇ ਪਿੱਛੇ ਕਈ ਕਾਰਨ ਦੱਸੇ ਨੇ, ਜਿਵੇਂ ਕਿ ਅਮਰੀਕੀ ਟੈਰਿਫ ਕਾਰਨ ਉਦਯੋਗਾਂ ਦੇ ਲਈ ਦਿੱਤਾ ਗਿਆ ਸਹਾਇਤਾ ਪੈਕੇਜ, ਓਨਟਾਰੀਓ ਦੇ ਵਿੱਚ ਵਾਧੂ ਖਰਚੇ ਦੀ ਵਚਨਬੱਧਤਾ ਅਤੇ ਆਮਦਨ ਟੈਕਸ ਦੇ ਵਿੱਚ ਕਟੌਤੀ। ਇੰਨਾ ਹੀ ਨਹੀਂ, ਕਾਰਨੀ ਨੇ ਇਹ ਵੀ ਕਿਹਾ ਕਿ ਇਹ ਖਰਚੇ ਦੇ ਨਾਲ-ਨਾਲ ਦੇਸ਼ ਨੂੰ ਲੰਬੇ ਸਮੇਂ ਦੇ ਲਈ ਮਜ਼ਬੂਤ ਬਣਾਉਣਗੇ। ਤੇ ਵਿੱਤ ਮੰਤਰੀ ਸ਼ੈਂਪੇਨ ਨੇ ਵੀ ਕਿਹਾ ਕਿ ਸਰਕਾਰ ਆਪਰੇਸ਼ਨਲ ਖਰਚਿਆਂ ਅਤੇ ਪੂੰਜੀ ਨਿਵੇਸ਼ਾਂ ਦੇ ਵਿੱਚ ਫਰਕ ਕਰੇਗੀ। ਉਹ ਆਪਰੇਸ਼ਨਲ ਖਰਚੇ ਘਟਾਉਣ ਅਤੇ ਪੂੰਜੀ ਨਿਵੇਸ਼ ਵਧਾਉਣ ਦੇ ਹੱਕ ਵਿੱਚ ਨੇ। ਜ਼ਿਕਰਯੋਗ ਹੈ ਕਿ ਇਨ੍ਹਾਂ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਸ ਸਾਲ ਦਾ ਘਾਟਾ ਪਿਛਲੇ ਸਾਲ ਨਾਲੋਂ ਵੱਧ ਹੋਵੇਗਾ। ਪਿਛਲੀ ਵਾਰ ਜਦੋਂ ਸਰਕਾਰੀ ਹਿਸਾਬ ਕਿਤਾਬ ਸਾਹਮਣੇ ਆਏ ਸਨ ਤਾਂ ਘਾਟਾ ਇਕਾਹਠ ਪੁਆਇੰਟ ਨੌ ਬਿਲੀਅਨ ਡਾਲਰ ਸੀ।